ਕਿਪਸਾਉਂਦਾਰੇ ਸੱਮਣੇ ਆਇਦਾਂ ਕਿਪਸਾਉਂਦਾਰੇ ਅੰਦਰ ਆ ਜੀ ਬਾਈਟ ਪੈ ਨਹੀਂ ਰਹੀ ਹੈ ਫੋਰਟ ਜੇਸੀ ਕੁਡਮ ਬਿਚਿ ਪਿਚਿ ਪਿਚ ਲੋਡ ਕਰਾ ਦੇ ਨੰਦੇਵੇ ਤਬੂ ਰਹੀ ਨਿਗਦਾਈ ਆਤੀ ਦਾ ਇਹਨੂੰ ਪਿੱਛੇ ਕਰੇ ਮਾਰਾ ਨਹੀਂ ਨਹੀਂ ਉਹ ਤੂੰ ਸੀ ਉਹ ਅੱਛਾ ਨਹੀਂ ਆ ਇਹਨੂੰ ਪਿੱਛੇ ਕਰੋ ਮੈਂ ਕੀਤੀ ਕਰ ਲਈ ਹਾਂਜੀ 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 ਕਰ ਲਈ ਕੋਨਫੀਡੈਂਸ਼ੀਲੀ ਦੋ ਤੇ ਸਰਗਮ ਮੈਂ ਮੈਂ ਕੀ ਕਹਿਆ ਸੀ ਇਸੇ ਮੈਂ ਲੈ ਚ ਰਹਿਣਾ ਇੱਥੇ ਸਾਡੇ ਕੋਲੇ ਘਰ ਦੁਸ਼ਮਣੀ ਪਾਉਣ ਵਾਲੀ ਗੱਲਾਂ ਹੁੰਦੀਆਂ ਬਹੁਤ ਵੇਰੀ ਪੁਲਿਸ ਪ੍ਰਸ਼ਾਸਨ ਨੂੰ ਵੀ ਬੈਂਦੀਆਂ ਪਈਆਂ ਨੇ ਚਲੋ ਕਾਉਂਦੇ ਨੇ ਜਦੋਂ ਰੇਡ ਮਾਰਨ ਜਦੋਂ ਮਿਲ ਜਾਂਦਾ ਉਹਦੇ ਘਰ ਵੀ ਜਾਂਦੇ ਨੇ ਕਾਰਨ ਲਈ ਜੇ ਉਹ ਤੋਂ ਨਹੀਂ ਮਿਲਦਾ ਉਹਦੇ ਫਿਰ ਅਸੀਂ ਕੁਝ ਕਰ ਵੀ ਨਹੀਂ ਸਕਦੇ ਅਸੀਂ ਵੜੀ ਨਹੀਂ ਸਕਦੇ ਤੁਹਾਡੇ ਕੋਲ ਅਥਾਰਟੀ ਨਹੀਂ ਕੋਈ ਨਾ ਜਿਹੜਾ ਹੂਕ ਕੋਲੇ ਪੈਰਾਂ 'ਚ ਬਿਆਹ ਹੁੰਦਾ ਪਤਾ ਜੀ ਮੰਨਦੇ ਆ ਕਿ ਉਹੋ ਜਿਹਾ ਨਾ ਮਾਰਦੇ ਤੇ ਮੈਨੂੰ ਪਹਿਲਾਂ ਵੀ ਮਿਲਿਆ ਤੇ ਇੱਕ ਉਸ ਤੇ ਕੀ ਨਾਮ ਆ ਫਲਾਰਨ ਕੋਲੇ ਕੋਲੇ ਉਹ ਸੇ ਚੀਜ਼ੇ ਲਾਈ ਜਾਂਦੇ ਨੇ ਇੱਕ ਬਾਈ ਜੀ ਨੇ ਵੀ ਇਹਨਾਂ ਨੂੰ ਪੱਤਰ ਖਾਣੇ ਵਿੱਚ ਜੀ ਪ੍ਰਸਾਰੀ ਸੀ ਕਿ ਉਸ ਤੋਂ दे रही है ना दे रही है कराए तो, तो रहने तो से सुनियो कोल्डी पच्चा के देते है दे कराले तो पच्चा है हां तुम पहले सब से सर्च कर दो ना समझ में आ रहा है तो कर ले आज आ जा तू ਜਾਬਰ ਸਪੈਸ਼ਲ ਡੀਜੀ ਲਾਅ ਐਂਡ ਆਰਡਰ ਵੱਲੋਂ ਪੂਰੇ ਹੀ ਪੰਜਾਬ 'ਚ ਆਪਰੇਸ਼ਨ ਈਗਲ 5 ਚਲਾਇਆ ਜਾ ਰਿਹਾ ਜਿਹਦੇ 'ਚ ਸਾਨੂੰ ਡਾਇਰੈਕਸ਼ਨਸ ਹੈ ਕਿ ਸਾਡੇ ਜ਼ਿਲ੍ਹਿਆਂ 'ਚ ਜਿਹੜੇ ਵੀ ਡਰੱਗ ਹੌਟਸਪੌਟਸ ਹੈ ਜਿੱਥੇ ਪੁਰਾਣੀ ਕੰਪਲੇਂਟਸ ਹੈ ਡਰੱਗਸ ਦੀ ਜਾਂ ਬਾਰ-ਬਾਰ ਇਨਪੁਟ ਆਂਦਾ ਹੈ ਜਾਂ ਪੁਰਾਣੀ ਹਿਸਟਰੀ ਹੈ ਕਿ ਇੱਥੇ ਕਾਫੀ ਡਰੱਗ ਪੈਡਲਰਸ ਹੈਗੇ ਉਨਾ ਏਰੀਆਸ 'ਚ ਸਾਰੇ ਹੀ ਜ਼ਿਲ੍ਹੇ ਛਾਪੇ ਮਾਰੀਆਂ ਕਰ ਰਹੇ ਇਸੇ ਤਹਿਤ ਬਠਿੰਡਾ ਜਵੀ ਸਾਡੇ ਪੂਰੇ ਜ਼ਿਲ੍ਹੇ 'ਚ ਅਸੀਂ ਟੀਮਾਂ ਲਾਈਆਂ ਹੋਈਆਂ ਇਸ ਟਾਈਮ ਮੈਂ ਤੋਬਿਆ ਤੋਬਿਆਨਾ ਬਸਤੀ ਆਈ ਹੈ ਗਿਆ ਇੱਥੇ ਐਸਪੀ ਸਿਟੀ ਨਰਿੰਦਰ ਸਿੰਘ ਔਰ ਡੀਐਸਪੀ ਸਿਟੀ 1 ਕੁਲਦੀਪ ਰਾੜ ਇਹਨਾਂ ਦੀ ਟੀਮਸ ਲੱਗੀਆਂ ਹੋਈਆਂ ਤੇ ਹੁਣ ਅਸੀਂ ਇੱਥੇ ਚੈੱਕ ਕਰਾਂਗੇ ਤੇ ਬਾਕੀ ਜਗ੍ਹਾ ਵੀ ਮੈਂ ਐਸਪੀਜ਼ ਵੀ ਡਿਪਲੋਏ ਕੀਤੇ ਔਰ ਸਰਕਲ ਜੀ ਔਰ ਐਸਐਚਓ ਜੋ ਵੀ ਸਾਨੂੰ ਇਹਦੇ ਰਿਜ਼ਲਟਸ ਮਿਲਣਗੇ ਉਹ ਅਸੀਂ ਤੁਹਾਨੂੰ ਸ਼ਾਮ ਨੂੰ ਦੱਸਦਾਂਗੇ ਜੀ ਇਸੇ ਤਹਿਤ ਪਹਿਲਾਂ ਵੀ ਚੱਲਦੇ ਹੋਣੇ ਅਸੀਂ ਅੱਗੇ ਵੀ ਜੋ ਵੀ ਸਾਨੂੰ ਪਬਲਿਕ ਦੀ ਇਨਪੁਟ ਆਏਗੀ ਆ ਪੁਰਾਣੀ ਇਨਫੋਰਮੇਸ਼ਨ ਹੈ ਅਸੀਂ ਕਾਸੋ ਦੇ ਆਪਰੇਸ਼ਨ ਕਰਦੇ ਰਵਾਂਗੇ ਔਰ ਕੁਛ ਨਾ ਕੁਛ ਰਿਜ਼ਲਟ ਕੱਢ ਕੇ ਨਸ਼ੇ ਦੇ ਠਲ ਪਾਂਦੀ ਕੋਸ਼ਿਸ਼ ਕਰਾਂਗੇ ਜੀ ਲੱਗਦਾ ਜੀ ਕੋਈ ਇਨਫੋਰਮੇਸ਼ਨ ਇਸ ਤਰ੍ਹਾਂ ਦੀ ਕੋਈ ਹੈ ਕਿ ਆਪਣਾ ਲੱਗ ਰਿਹਾ ਤਾਂ ਇਹ ਵੀ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਥੋੜਾ ਪੁਰਾਣਾ ਬਦਨਾਮ ਏਰੀਆ ਹੈ ਇਹ ਡਰਗ ਹੌਟਸਪੌਟ ਹੈ ਸਾਡਾ ਇਸ ਕਰਕੇ ਅਸੀਂ ਇੱਥੇ ਕਰ ਰਹੇ ਤੇ ਜਿਵੇਂ ਵੀ ਰਿਜ਼ਲਟ ਆਂਦਾ ਹੈ ਹਲੇ ਤਾਂ ਮੈਂ ਦੱਸ ਨਹੀਂ ਸਕਦੀ ਇਟ ਇਜ਼ ਟੂ अर्ਲੀ ਬਟ ਜੋ ਵੀ ਆਏਗਾ ਵੀਲ ਇਨਫੋਰਮ ਲੱਗ ਨਹੀਂ ਇਹ মিডিਆ ਤੱਕ ਹੀ ਸੀਮਿਤ ਰਿਹਾ ਘੰਟਾ ਪਹਿਲਾਂ মিডিਆ ਨੂੰ ਪਤਾ ਲੱਗ ਗਿਆ ਅੱਧੇ ਘੰਟੇ ਤੱਕ ਲੋਕ ਲਾ ਕੇ ਚਲੇ ਗਏ ਨੇ ਹੈਗਾ ਫਿਰ ਸੱਚ ਕਿਸ ਤਰ੍ਹਾਂ ਨੰਬਰ ਦੇ ਕੋ ਜੀ ਐਨੀ ਨੈਗੇਟਿਵ ਸੋਚ ਨਾਲ ਮੈਂ ਇੱਥੇ ਆ ਕੇ ਸ਼ੁਰੂ ਨਹੀਂ ਕਰਨਾ ਚਾਹਾਂਗੀ ਜੇ ਕਦੇ ਪਤਾ ਕੋਈ ਲੀਕੇਜ ਹੋ ਵੀ ਜਾਂਦੀ ਹੈ ਸੋ ਆਈ ਡੋਨਟ ਵਾਂਟ ਟੂ ਕਮੈਂਟ ਔਨ ਦੈਟ ਬਟ ਅਸੀਂ ਅੱਜ ਹੀ ਨਹੀਂ ਡੇਲੀ بیس ਤੇ ਕਿਸ ਕੁ ਏਰੀਆਸ ਚ ਅਸੀਂ ਅੱਜ अर्ਲੀ ਮਾਰਨਿੰਗ ਵੀ ਕੀਤੇ ਬਟ ਕਿਉਂਕਿ ਮੈਨਲੇ ਰਿਜ਼ਲਟ ਪਨੋ ਕਲੀਅਰ ਨਹੀਂ ਪਤਾ ਇਸ ਕਰਕੇ ਮੈਂ ਦੱਸ ਨਹੀਂ ਰਹੀ ਬਟ ਵੀ ਵਾਂਟ ਟੂ ਸਟੇ ਪੋਜ਼ਿਟਿਵ ਜੇ ਅੱਜ ਕਿਤੇ ਚਲੇ ਵੀ ਗਏ ਤਾਂ ਕਾਨੂੰਨ ਦੇ ਹੱਤੋਂ ਕਦੋਂ ਤੱਕ ਕੋਈ ਮਾੜਾ ਬੰਦਾ ਬਚ ਸਕਦਾ ਮੈਂ ਕੁਝ ਕਰਦੇ ਤਾਲਾ ਲੱਗਿਆ ਤੇ ਉਸੇ ਤਰੀਕੀ ਮੈਨੂੰ ਦੀ ਇਹਦੀ ਨੋਲੇਜ ਨਹੀਂ ਹੈ ਬਾਕੀ ਜੇ ਲੱਗਿਆ ਤਾਂ ਇਟ ਇਜ਼ ਨਾਟ ਦੀ ਐਂਡ ਆਫ ਦਾ ਵਰਲਡ ਵੀ ਵਿਲ ਅਗੇਨ ਟਰਾਈ ਔਰ ਮਾੜੇ ਬੰਦਿਆਂ ਨੂੰ ਅਸੀਂ ਨਾ ਜ਼ਰੂਰ ਪਾਵਾਂ ਕਿੰਨੀਆਂ ਥਾਵਾਂ ਤੇ ਅੱਜ ਦਾ ਤੁਹਾਡੇ ਕੋਲ ਸਾਥ ਸਾਡੇ ਜੀ ਪੂਰੇ ਹੀ ਜ਼ਿਲ੍ਹੇ ਚ ਹੈਗੇ ਵਕਤ ਵਕਤ ਕੁਝ ਮਾਰਨਿੰਗ ਚ ਰੇਡ ਹੋ ਗਏ ਕੁਝ ਹੁਣ ਚੱਲ ਰਹੇ ਉਹਦੇ ਰਿਜ਼ਲਟਸ ਮੈਂ ਤੁਹਾਨੂੰ ਦੱਸ ਦਾਂ ਕਿ ਬਸਤੀ ਆਂ ਦਾ ਗਿਲਾ ਜੀ ਕਹਿੰਦੇ ਕੁਝ ਘਰ ਜਿਹੜੇ ਆ ਨਸ਼ੇ ਦਾ ਕੰਮ ਕਰਦੇ ਆ ਪਰ ਪੂਰੀ ਬਸਤੀ ਨੂੰ ਜਿਹੜਾ ਹੈਗਾ ਇੱਕੇ ਦਾਗ ਲਾਇਆ ਜਾ ਰਿਹਾ ਵੀ ਇੱਥੇ ਨਸ਼ੇ ਦਾ ਕਾਰੋਬਾਰ ਹੁੰਦਾ ਦੇਖੋ ਜੀ ਦਾਗ ਲਾਣੇ ਤੇ ਬੜੀ ਪਬਲਿਕ ਪਰਸੈਪਸ਼ਨ ਹੁੰਦੀ ਹੈ ਬਾਕੀ ਅਸੀਂ ਤਾਂ ਫੈਕਚੁਅਲ ਕਰ ਰਹੇ ਕਿਉਂਕਿ ਡਰੱਗ ਹੌਟਸਪੌਟ ਉਹੀ ਡਿਕਲੇਅਰ ਹੁੰਦੇ ਆ ਜਿੱਥੇ ਕਾਫੀ ਲੋਕਾਂ ਤੇ ਡਰੱਗ ਪੈਡਲਰਸ ਤੇ ਪੁਰਾਣੇ ਪਰਚੇ ਹੁੰਦੇ ਇਸੇ ਤਰ੍ਹਾਂ ਆਮ ਸ਼ੋਰ ਬਟਿੰਡਾ ਚ ਇਦਾਂ ਦੇ ਵੀ ਪਿੰਡ ਔਰ ਵਾਰਡਸ ਹੋਣਗੇ ਜਿਹੜੇ ਡਰੱਗ ਫੀ ਡਿਕਲੇਅਰ ਹੈ ਜਿਹੜੇ ਪਿੰਡ ਵਾਲੇ ਆਪੇ ਹੀ ਮਤਾ ਪਾ ਕੇ ਇਸ ਤਰ੍ਹਾਂ ਦਾ ਯੂ نو ਇਨੀਸ਼ੀਏਟਿਵ ਲੈਂਦੇ ਤੋਂ ਦਾਗ ਵਾਲੀ ਕੋਈ ਗੱਲ ਨਹੀਂ ਹੈ ਜੀ ਕੀ ਪਤਾ ਇਹੀ ਲੋਕ ਅੱਗੇ ਜਾ ਕੇ ਸੁਧਾਰ ਲਾ ਕੇ ਡਰੱਗ ਫ੍ਰੀ ਵੀ ਬਣ ਜਾਏ ਕੋਈ ਨਾ ਕੋਈ ਦਿਨ ਸੋ ਲੈਟਸ ਸਟੇ ਪੋਜ਼ਿਟਿਵ ਕੀ ਕਾਰਨ ਮੰਨਦੇ ਲੋਕ ਇਨਫੋਰਮੇਸ਼ਨ ਦੇਣ ਤੋਂ ਡਰਦੇ ਆ ਜੀ ਜੀ ਮੈਂ ਤਾਂ ਆਪਣੇ ਪਰਸਨਲੀ ਦੱਸ ਸਕਦੀ ਹਾਂ ਮੈਨੂੰ ਤਾਂ ਲੋਕੀ ਪਹਿਲਾਂ ਵੀ ਦਿੰਦੇ ਰਿਹਾ ਇੱਥੇ ਵਟਿੰਡਾ ਪਹਿਲਾਂ ਵੀ ਸੀਗੀ ਤਾਂ ਮੈਨੂੰ ਇਨਫੋਰਮੇਸ਼ਨਸ ਮਿਲਦੀਆਂ ਸੀ ਔਰ ਅਸੀਂ ਜਦੋਂ ਐਕਸ਼ਨ ਲੈ ਕੇ ਰਿਜ਼ਲਟ ਕਰਦੇ ਹਾਂ ਤਾਂ ਪਬਲਿਕ ਦਾ ਵਿਸ਼ਵਾਸ ਆਪੇ ਸਾਡੇ ਤੇ ਬਣਦਾ ਹੈ ਤਾਂ ਮੈਂ ਉਮੀਦ ਕਰਦੀ ਹਾਂ ਕਿ ਇਸ ਵਾਰ ਵੀ ਮੇਰੇ ਸਟੇਨਿਓਰ ਤੇ ਪਬਲਿਕ ਮੈਨੂੰ ਇਨਫੋਰਮੇਸ਼ਨ ਦੇਗੀ ਤੇ ਅਸੀਂ ਉਹਨਾਂ ਲੋਕਾਂ ਤੇ ਜਿਹੜੇ ਜੈਨੂਇਨ ਐ ਫੜ ਕੇ ਪਰਚਾ ਦਵਾਂਗੇ ਤੇ ਆਪਣੇ ਆਪ ਹੀ ਸਾਡਾ ਪਬਲਿਕ ਪੁਲਿਸ ਦਾ ਡਿਸਟੈਂਸ ਘੱਟਦਾ ਤੇ ਕੰਫੀਡੈਂਸ ਕਰ ਸਕਦੇ ਆਉਣ ਵਾਲੇ ਦਿਨਾਂ ਦੇ ਵਿੱਚ ਹੋ ਸਕਦੀ ਹੋਵੇਗੀ ਡੈਫੀਨਿਟਲੀ ਜੀ ਇਹ ਤਾਂ ਸਾਨੂੰ ਇਹ ਮੇਰੇ ਲੈਵਲ ਦੀ ਗੱਲ ਨਹੀਂ ਸਾਨੂੰ ਮਾਨਯੋਗ ਮੁੱਖ ਮੰਤਰੀ ਪੰਜਾਬ ਵੱਲੋਂ ਵੀ ਔਰ ਡੀਜੀਪੀ ਪੰਜਾਬ ਵੱਲੋਂ ਬਹੁਤ ਸਖਤ ਦਾਇਰੇ ਤੇ ਔਰ ਡੀਜੀਪੀ ਪੰਜਾਬ ਸਾਨੂੰ ਸਾਰੇ ਐਸਐਸਪੀਜ਼ ਤੋਂ ਆਲਮੋਸਟ ਡੇਲੀ ਬੇਸ ਤੇ ਆਪਣੀ ਜਿਹੜੀ ਨਸ਼ੇ ਦੇ ਵਿਰੁੱਧ ਕਾਰਵਾਈ ਉਹਦੇ ਤੋਂ ਪ੍ਰੋਗਰੈਸ ਲੈ ਰਹੇ ਥੈਂਕ ਯੂ ذهب ਜੀ ਦੋ ਕਹੋਗੇ ਸਾਹਮਣਾ ਕਰਾ ਸਾਹਮਣਾ ਕਰ ਨਾਲ ਦੋ ਕੁੜੀ ਮੋੜੀ ਇਹ ਦੇਖੋ ਮੈਂ ਨਾਂ ਪਰ ਕਿਵੇਂ ਆ ਮੈਂ ਕੀ ਕਹੇ ਅਸੀਂ ਇਸੇ ਮੱਲੇ ਚ ਰਹਿਣਾ ਤੇਰੇ ਸਾਡੇ ਕੋਲੇ ਘਰ ਦੁਸ਼ਮਣੀ ਪਾਉਣ ਵਾਲੀ ਗੱਲਾਂ ਹੁੰਦੀਆਂ ਬਹੁਤ ਵੇਰੀ ਪੁਲਿਸ ਪ੍ਰਸ਼ਾਸਨ ਨੂੰ ਵੀ ਬੇਨਤੀਆਂ ਕੀਤੀਆਂ ਨੇ ਚਲੋ ਆਉਂਦੇ ਨੇ ਜਦੋਂ ਰੇਡ ਮਾਰਨ ਜਦੋਂ ਮਿਲ ਜਾਂਦਾ ਉਹਦੇ ਕਰ ਵੀ ਦਿੰਦੇ ਨੇ ਕਾਰਨ ਲਈ ਜਦੋਂ ਕੋ ਨਹੀਂ ਮਿਲਦਾ ਉਹਦੇ ਫਿਰ ਅਸੀਂ ਕੁਝ ਕਰ ਵੀ ਨਹੀਂ ਸਕਦੇ ਅਸੀਂ ਵੜ ਨਹੀਂ ਸਕਦੇ ਤੁਹਾਡੇ ਕੋਲ ਅਥਾਰਟੀ ਨਹੀਂ ਤੇ